ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫਤਿਹ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਮੋਮੋਜ਼ ਬਣਾਉਣਾ ਸਿਖਾਵਾਂਗੀ ਜੀ। ਬਹੁਤ ਹੀ ਆਸਾਨੀ ਨਾਲ ਆਪਾਂ ਬਣਾਵਾਂਗੇ ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਮੋਮੋਜ਼ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਕੌਲੀ ਮੈਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾਵਾਂਗੇ ਤੇ ਇਹਦਾ ਆਪਾਂ ਚੰਗੀ ਤਰ੍ਹਾਂ ਆਟਾ ਗੁੰਨਾਂਗੇ। ਜਿਵੇਂ ਆਪਾਂ ਰੋਟੀ ਦਾ ਆਟਾ ਗੁੰਨਦੇ ਹਾਂ ਉਸ ਤਰ੍ਹਾਂ ਹੀ ਗੁੰਨਣਾ ਹੈ, ਬਸ ਰੋਟੀ ਦੇ ਆਟੇ ਨਾਲੋਂ ਥੋੜ੍ਹਾ ਜਿਹਾ ਸਖਤ ਗੁੰਨਣਾ ਹੈ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਉਦੋਂ ਤੱਕ ਆਪਾਂ ਆਪਣੀ ਚਟਨੀ ਤਿਆਰ ਕਰਦੇ ਹਾਂ। ਉਹਦੇ ਵਾਸਤੇ ਆਪਾਂ ਲਵਾਂਗੇ ਇੱਕ ਚਮਚ ਘਿਓ। ਇਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਦੀ। ਹੁਣ ਆਪਾਂ ਇਹਦੇ ਵਿੱਚ ਦੋ ਵੱਡੇ ਟਮਾਟਰ ਕੱਟ ਕੇ ਪਾਵਾਂਗੇ ਤੇ ਇਹਦੇ ਨਾਲ ਹੀ ਰਲਾ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਲਾਲ ਮਿਰਚਾਂ ਪਾਵਾਂਗੇ। ਮੈਂ ਇੱਥੇ ਚਾਰ ਤੋਂ ਪੰਜ ਲਾਲ ਮਿਰਚਾਂ ਪਾਈਆਂ ਨੇ। ਜੇ ਤੁਸੀਂ ਠੀਕ ਠਾਕ ਹੀ ਮਿਰਚ ਖਾਂਦੇ ਹੋ ਤਾਂ ਸਿਰਫ ਦੋ ਤੋਂ ਤਿੰਨ ਲਾਲ ਮਿਰਚਾਂ ਹੀ ਪਾਇਓ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਤਿੰਨ ਚਾਰ ਵੱਡੇ ਟੁਕੜੇ ਅਦਰਕ ਦੇ ਪਾ ਦੇਵਾਂਗੇ ਤੇ ਇਹਨੂੰ ਵੀ ਇਹਦੇ ਨਾਲ ਹੀ ਰਲਾ ਦੇਵਾਂਗੇ। ਹੁਣ ਆਪਾਂ ਇਹਨੂੰ ਪੰਜ ਦਸ ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੇ ਟਮਾਟਰ ਗਲਣੇ ਸ਼ੁਰੂ ਹੋ ਗਏ ਨੇ, ਪਰ ਹਲੇ ਚੰਗੀ ਤਰ੍ਹਾਂ ਨਹੀਂ ਗਲ ਰਹੇ। ਤਾਂ ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਹੋਰ ਗਲਣ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ। ਹੁਣ ਆਪਾਂ ਨੂੰ ਦਸ ਮਿੰਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਪਾਣੀ ਵੀ ਸੁੱਕ ਚੁੱਕਿਆ ਹੈ ਸਾਰਾ ਚੰਗੀ ਤਰ੍ਹਾਂ ਤੇ ਆਪਣੇ ਜਿਹੜੇ ਟਮਾਟਰ ਨੇ ਉਹ ਵੀ ਹੁਣ ਗਲ ਚੁੱਕੇ ਨੇ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਪੀਸ ਦੇਵਾਂਗੇ ਤੇ ਆਪਣੀ ਫਿਰ ਚਟਨੀ ਬਣ ਕੇ ਤਿਆਰ ਹੋ ਜਾਵੇਗੀ। ਮੋਮੋਜ਼ ਦਾ ਮਸਾਲਾ ਤਿਆਰ ਕਰਨ ਵਾਸਤੇ ਆਪ ਜਿਹੜੀ ਮਰਜ਼ੀ ਸਬਜ਼ੀਆਂ ਲੈ ਸਕਦੇ ਹਾਂ। ਮੈਂ ਇਹਦੇ ਵਾਸਤੇ ਲੈ ਰਹੀ ਹਾਂ ਪਨੀਰ ਤੇ ਨਾਲ ਮੈਂ ਲੈ ਰਹੀ ਹਾਂ ਸ਼ਿਮਲਾ ਮਿਰਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦੇਵਾਂਗੇ।
ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਮੱਕੀ ਦੇ ਦਾਣੇ। ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹੀ ਸਾਰੀ ਚੀਜ਼ਾਂ ਪਾਓ ਜਿਹੜੀ ਸਬਜ਼ੀਆਂ ਮੈਂ ਪਾਈਆਂ ਨੇ, ਤੁਸੀਂ ਆਪਣੀ ਮਰਜ਼ੀ ਦੀਆਂ ਹੋਰ ਕੋਈ ਸਬਜ਼ੀਆਂ ਵੀ ਪਾ ਸਕਦੇ ਹੋ। ਅਤੇ ਇੱਥੇ ਮੈਂ ਤਿੰਨ ਸਬਜ਼ੀਆਂ ਲਈਆਂ ਨੇ, ਪਨੀਰ, ਸ਼ਿਮਲਾ ਮਿਰਚ ਅਤੇ ਮੱਕੀ ਦੇ ਦਾਣੇ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਲੂਣ ਪਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਪਾ ਸਕਦੇ ਹੋ। ਅਤੇ ਇਹ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਦੇਵਾਂਗੇ ਅਤੇ ਆਪਣਾ ਮਸਾਲਾ ਬਣ ਕੇ ਤਿਆਰ ਹੈ ਜੀ। ਅਤੇ ਹੁਣ ਆਪਾਂ ਮੋਮੋਜ਼ ਬਣਾਉਣੇ ਹਾਂ। ਮੋਮੋਜ਼ ਨੂੰ ਸਟੀਮ ਕਰਨ ਵਾਸਤੇ ਮੈਂ ਇੱਕ ਵੱਡੇ ਸਾਰੇ ਕੜਾਹੇ ਵਿੱਚ ਪਾਣੀ ਲੈ ਲਿਆ ਹੈ। ਜੇ ਤੁਹਾਡੇ ਕੋਲ ਸਟੀਮਰ ਨਹੀਂ ਹੈ ਤਾਂ ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ। ਜੇ ਤੁਹਾਡੇ ਕੋਲ ਸਟੀਮਰ ਹੈ ਤਾਂ ਤੁਸੀਂ ਉਹਦੇ ਵਿੱਚ ਸਟੀਮ ਕਰ ਸਕਦੇ ਹੋ। ਵੱਡੇ ਸਾਰੇ ਕੜਾਹੇ ਵਿੱਚ ਪਾਣੀ ਲੈ ਕੇ ਇਹਨੂੰ ਆਪਾਂ ਢੱਕ ਕੇ ਗਰਮ ਕਰ ਲਵਾਂਗੇ ਚੰਗੀ ਤਰ੍ਹਾਂ। ਜਦੋਂ ਇਹ ਗਰਮ ਹੋ ਜਾਵੇ, ਉਸ ਤੋਂ ਬਾਅਦ ਆਪਾਂ ਇਹੋ ਜਿਹੀ ਪਲੇਟ ਰੱਖ ਕੇ ਇਹਦੇ ਉੱਪਰ ਆਪਣੇ ਮੋਮੋਜ਼ ਰੱਖ ਕੇ ਸਟੀਮ ਕਰ ਸਕਦੇ ਹਾਂ। ਅਤੇ ਹੁਣ ਆਪਾਂ ਆਪਣੇ ਮੋਮੋਜ਼ ਬਣਾਉਣੇ ਹਾਂ। ਮੋਮੋਜ਼ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਮੈਦਾ ਤੁੜਕ ਲਵਾਂਗੇ ਅਤੇ ਮੋਮੋਜ਼ ਵਾਲੇ ਆਟੇ ਨਾਲ ਇੱਕ ਵੱਡੀ ਸਾਰੀ ਰੋਟੀ ਵੇਲ ਲਵਾਂਗੇ। ਵੱਡੀ ਸਾਰੀ ਰੋਟੀ ਵੇਲਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਕੌਲੀ ਨਾਲ ਛੋਟੀ ਛੋਟੀ ਰੋਟੀਆਂ ਇਹਦੇ ਵਿੱਚੋਂ ਕੱਢ ਲਵਾਂਗੇ ਅਤੇ ਇਸ ਨਾਲ ਆਪਣੇ ਤਿੰਨ ਮੋਮੋਜ਼ ਹੁਣ ਬਣ ਜਾਣਗੇ। ਇੱਕ ਰੋਟੀ ਲੈ ਕੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਸਾਲਾ ਪਾਵਾਂਗੇ ਜਿਹੜਾ ਆਪਾਂ ਸਬਜ਼ੀਆਂ ਨਾਲ ਤਿਆਰ ਕੀਤਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਸ ਪ੍ਰਕਾਰ ਇਹਨੂੰ ਅੱਧਾ ਆਪਾਂ ਫੋਲਡ ਕਰ ਦੇਣਾ ਹੈ ਅਤੇ ਸਾਰੇ ਸਾਈਡਾਂ ਨੂੰ ਚੰਗੀ ਤਰ੍ਹਾਂ ਆਪਾਂ ਇਹਦਾ ਦਬਾ ਦੇਣਾ ਹੈ ਤਾਂ ਜੋ ਉਹ ਖੁੱਲ੍ਹਣ ਨਾ ਅਤੇ ਉੱਥੋਂ ਆਪਣਾ ਮਸਾਲਾ ਬਾਹਰ ਨਾ ਨਿਕਲੇ। ਹੁਣ ਇਹਦੀ ਸ਼ੇਪ ਬਣਾਉਣ ਵਾਸਤੇ ਉੱਪਰੋਂ ਥੋੜ੍ਹਾ ਜਿਹਾ ਆਟਾ ਲੈ ਕੇ ਥੱਲੇ ਨੂੰ ਦਬਾ ਦੇਣਾ ਹੈ। ਉੱਪਰੋਂ ਥੋੜ੍ਹਾ ਜਿਹਾ ਆਟਾ ਲੈਣਾ ਹੈ ਅਤੇ ਬਸ ਉਹਨੂੰ ਇੱਦਾਂ ਮੋੜ ਕੇ ਥੱਲੇ ਨੂੰ ਦਬਾ ਦੇਣਾ ਹੈ। ਇਸ ਤਰ੍ਹਾਂ ਹੀ ਆਪਾਂ ਸਾਰੇ ਮੋਮੋਜ਼ ਨੂੰ ਸ਼ੇਪ ਕਰ ਦੇਣਾ ਹੈ।
ਮੋਮੋਜ਼ ਬਣਾਉਣ ਤੋਂ ਬਾਅਦ ਆਪਾਂ ਉਹਨਾਂ ਨੂੰ ਸਟੀਮ ਕਰਨ ਵਾਸਤੇ ਸਭ ਤੋਂ ਪਹਿਲਾਂ ਥੱਲੇ ਘਿਓ ਲਗਾ ਦੇਵਾਂਗੇ ਤਾਂ ਜੋ ਉਹ ਚਿਪਕਣ ਨਾ, ਤੇ ਕੁਝ ਸਮੇਂ ਬਾਅਦ ਇਸ ਦੀ ਸਾਈਡ ਵੀ ਪਲਟ ਦੇਵਾਂਗੇ ਤਾਂ ਜੋ ਦੋਨੋਂ ਪਾਸਿਓਂ ਸੇਕ ਲੱਗ ਜਾਵੇ ਤੇ ਕੱਚੇ ਨਾ ਰਹਿਣ। ਅੱਠ ਦਸ ਮਿੰਟ ਦੀ ਸਟੀਮ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣੇ ਮੋਮੋਜ਼ ਬਿਲਕੁਲ ਤਿਆਰ ਹੈ ਜੀ।
ਆ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਕਿੰਨੇ ਸਵਾਦਿਸ਼ਟ ਤੇ ਸੋਹਣੇ ਮੋਮੋਜ਼ ਬਣ ਕੇ ਤਿਆਰ ਨੇ।
ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।